ਇਹ ਮਾੜਾ ਜਿਹਾ ਆਉਣ ਦਿਓ ਜੀ।
ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਹਰ ਹਰ ਮੋਦੀ ਜਿੰਦਾਬਾਦ! ਹਰ ਹਰ ਮੋਦੀ! ਹਰ ਹਰ ਮੋਦੀ!
ਲਾ ਵੀਡੀਓ ਬਣਾ ਕੇ।
ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ!
ਡਾਕਟਰ ਦੇ ਨਾਲ ਭਾਈ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਹਾਂਜੀ। ਟਿੰਕੂ ਜੀ, ਟਿੰਕੂ ਜੀ, ਨਾਲ ਆਓ।
ਗੋਇਲ, ਗੋਇਲ ਜੀ।
ਹਾਂਜੀ, ਸਾਥੀ ਆਏ ਹੋਏ ਆ।
ਕਦੇ ਦਾ ਮੂੰਹ ਮਿੱਠਾ ਵੀ ਕਰਾਓ।
ਜਨਤਾ ਪਾਰਟੀ ਜਿੰਦਾਬਾਦ!
ਉਧਰ ਪਿੱਛੇ।
ਭਾਰਤੀ ਜਨਤਾ ਪਾਰਟੀ।
ਜਨਤਾ ਪਾਰਟੀ ਮੰਡਲ ਜੈਤੋ ਵੱਲੋਂ ਦਿੱਲੀ ਦੀ ਇਤਿਹਾਸਿਕ ਜਿੱਤ ਦੇ ਉੱਤੇ ਲੱਡੂ ਵੰਡੇ ਗਏ ਹੈ ਔਰ ਪਟਾਕੇ ਚਲਾ ਕੇ ਖੁਸ਼ੀ ਮਨਾਈ ਗਈ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਦਿੱਲੀ ਦੀ ਜਨਤਾ ਨੂੰ ਅਸੀਂ ਨਤਮਸਤਕ ਹੁੰਨੇ ਆ ਔਰ ਭਾਰਤੀ ਜਨਤਾ ਪਾਰਟੀ ਦੇ ਕਰੋੜੋਂ ਕਰੋੜ ਕਾਰਜਕਰਤਾ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਬਹੁਤ ਮਿਹਨਤ ਕੀਤੀ ਜਾ ਕੇ, ਉਹਨਾਂ ਨੂੰ ਵਧਾਈ ਦਿੰਦੇ ਆ ਵੀ ਭਾਰਤੀ ਜਨਤਾ ਪਾਰਟੀ 27 ਸਾਲਾਂ ਬਾਅਦ ਦਿੱਲੀ 'ਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਉਹ ਪੂਰਨ ਬਹੁਮਤ ਦੀ ਸਰਕਾਰ ਬਣ ਰਹੀ ਹੈ। ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ, ਹਮੇਸ਼ਾ ਪੂਰਨ ਬਹੁਮਤ ਦੀ ਬਣਦੀ ਹੈ। ਇਸੇ ਕਰਕੇ ਹੀ ਹਰ ਇੱਕ ਜਗ੍ਹਾ ਡਿਵੈਲਪਮੈਂਟ ਹੁੰਦੀ ਹੈ। ਮੈਂ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਕਰਦਾ ਹੈਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਆਪਾਂ ਆਉਣ ਵਾਲਾ ਸਮਾਂ ਜਿਹੜਾ 2027 ਦਾ, ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਲੈ ਕੇ ਆਈਏ। ਔਰ ਖਾਸ ਤੌਰ ਤੇ ਮੇਰੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਹੈਗਾ ਵੀ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ ਨਰਿੰਦਰ ਮੋਦੀ ਦਾ, ਭਾਰਤੀ ਜਨਤਾ ਪਾਰਟੀ ਦਾ, ਕਿਸਾਨਾਂ ਲਈ ਭਾਰਤੀ ਜਨਤਾ ਪਾਰਟੀ ਹਮੇਸ਼ਾ ਖੜੀ ਹੈ। ਕਿਸਾਨਾਂ ਲਈ ਐਮਐਸਪੀ ਦਾ ਜਿਹੜਾ ਮੁੱਦਾ ਹੈਗਾ, ਉਹ ਸਟੇਟ ਦਾ ਸਬਜੈਕਟ ਹੈ। ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਚਾਹੇ ਹਰਿਆਣੇ 'ਚ ਹੈ, ਚਾਹੇ ਛੱਤੀਸਗੜ੍ਹ 'ਚ ਹੈ, ਚਾਹੇ ਮੱਧ ਪ੍ਰਦੇਸ਼ ਦੇ ਵਿੱਚ ਹੈ, ਜਿੱਥੇ ਵੀ ਸਾਡੀ ਸਰਕਾਰ ਹੈਗੀ, ਹਰ ਜਗ੍ਹਾ ਐਮਐਸਪੀ ਹਰ ਫਸਲ ਦੇ ਉੱਤੇ ਮਿਲ ਰਿਹਾ ਹੈਗਾ। ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਲੈ ਕੇ ਆਓ ਤੇ ਤੁਹਾਨੂੰ ਐਮਐਸਪੀ ਵੀ ਮਿਲੂਗੀ, ਤੁਹਾਡੇ ਸਾਰੇ ਕੰਮ ਹੋਣਗੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਊਗੀ। ਉਹ ਭੈ ਮੁਕਤ ਪੰਜਾਬ ਹੋਊਗਾ। ਜਿਸ ਤਰ੍ਹਾਂ ਯੂਪੀ ਦੇ ਵਿੱਚ ਗੁੰਡਾਗਰਦੀ ਦਾ ਰਾਜ ਸੀਗਾ ਹਮੇਸ਼ਾ, ਉੱਥੇ ਕਦੇ ਲੁੱਟ ਖੋਹ ਹੁੰਦੀ ਸੀ, ਕਦੇ ਕੁੜੀਆਂ ਦੇ ਰੇਪ ਹੁੰਦੇ ਸੀ, ਕੋਈ ਕਾਰਵਾਈ ਨਹੀਂ ਹੁੰਦੀ ਸੀ। ਅੱਜ ਆ ਕੇ ਦੇਖੋ ਯੂਪੀ ਕਿੰਨਾ ਖੁਸ਼ਹਾਲ ਹੈ। ਉੱਥੇ ਜੇ ਕੋਈ ਕਾਰਵਾਈ ਕਰਕੇ ਜਾਂਦਾ ਹੈ ਤਾਂ ਅਗਲੇ ਚੌਂਕ ਦੇ ਉੱਤੇ ਤੇ ਗੋਲੀ ਵੱਜਦੀ ਹੈ, ਉਹਨੂੰ ਫੜ ਕੇ ਸਰਕਾਰ ਅੰਦਰ ਠੋਕ ਦਿੰਦੀ ਹੈ। ਔਰ ਮਾਫੀਆ ਸਾਰੇ ਘਰਾਂ ਦੇ ਵਿੱਚ ਬੈਠੇ ਲੁਕੇ, ਕੋਈ ਬਾਹਰ ਨਹੀਂ ਨਿਕਲਦਾ। ਜੋ ਪੰਜਾਬ ਦੇ ਅੱਜ ਹਾਲਾਤ ਹੈ, ਜੇ ਇਹਨੂੰ ਸੁਧਾਰਨਾ ਚਾਹੁੰਦੇ ਹੋ, ਯੋਗੀ ਜੀ ਵਾਲਾ ਮਾਡਲ ਲਿਆਉਣਾ ਚਾਹੁੰਦੇ ਹੋ, ਤਾਂ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। 2027 ਦੇ ਭਾਜਪਾ ਦੀ ਸਰਕਾਰ ਬਣਾਓ। ਬਸ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ। ਇਸ ਜਿੱਤ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਫੇਰ ਫੇਰ ਬਹੁਤ ਬਹੁਤ ਵਧਾਈ।
ਵਿਧਾਨ ਸਭਾ ਦਾ ਕਨਵੀਨਰ ਪ੍ਰਕਾਸ਼ ਸਿੰਘ ਸੇਜਵਾਲਾ। ਮੈਂ ਦਿੱਲੀ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ, ਕਿਉਂਕਿ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ ਹੈ, ਇੱਥੋਂ ਦੇ ਲੋਕ ਯੂਪੀ 'ਚ ਜਾ ਕੇ ਬਿਜ਼ਨਸ ਕਰਦੇ ਆ। ਪਹਿਲਾਂ ਜੀ ਯੂਪੀ ਦਾ ਬਹੁਤ ਮਾਹੌਲ ਮਾੜਾ ਸੀ, ਜੇ ਸਾਡੀਆਂ ਗੱਡੀਆਂ ਟਰੱਕਾਂ ਵਾਲੇ ਵੀ ਲੰਘਦੇ ਤਾਂ 10-12 ਇਕੱਠੇ ਹੋ ਕੇ ਲੰਘਦੇ ਸੀ। ਅੱਜ ਉੱਥੋਂ ਦੇ ਹਾਲਾਤ ਚੰਗੇ ਆ, ਪੰਜਾਬ ਦੇ ਹਾਲਾਤ ਬਿਲਕੁਲ ਮਾੜੇ ਹੋ ਗਏ। ਨਸ਼ਾ ਇੰਨਾ ਜ਼ਿਆਦਾ ਹੋ ਗਿਆ, ਪੰਜਾਬ ਵਾਲੀ ਚਿੰਗਾਰੀ, ਪੰਜਾਬ ਦੇ ਲੋਕ ਵੀ ਉੱਥੇ ਜਿਹੜੇ ਭਾਰਤੀ ਇਹਨਾਂ ਸਰਕਾਰ ਦੇ, ਆਪ ਦੀ ਸਰਕਾਰ ਦੇ ਜਾ ਕੇ ਉੱਥੇ ਦਿੱਲੀ ਕਹਿ ਰਹੇ ਸੀ ਵੀ ਅਸੀਂ ਬੀਬੀਆਂ ਨੂੰ 2100 ਰੁਪਈਆ ਪਾਵਾਂਗੇ। ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ, ਅਸੀਂ ਹਜ਼ਾਰ ਹਜ਼ਾਰ ਤੁਹਾਡੇ ਅਕਾਊਂਟ 'ਚ ਪਾਵਾਂਗੇ, ਅਸੀਂ ਤੁਹਾਡਾ ਇੱਥੇ ਪੰਜਾਬ 'ਚ ਨਸ਼ਾ ਦਿਨਾਂ 'ਚ ਹੀ ਬੰਦ ਕਰ ਦਿਆਂਗੇ। ਪੰਜਾਬ ਦੇ ਵਿੱਚ ਚਿੱਟਾ ਵੀ ਇੰਨਾ ਜ਼ਿਆਦਾ ਵੱਧ ਗਿਆ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਇੱਕ ਵੀ ਨਹੀਂ ਪੂਰਾ ਕੀਤਾ। ਜੇ ਪੰਜਾਬ ਦੇ ਲੋਕਾਂ ਦੇ, ਜੇ ਉਹਨਾਂ ਬੀਬੀਆਂ ਦੀ ਗੱਲ ਕਰੀਏ ਜਿਨ੍ਹਾਂ ਦੇ ਨੌਜਵਾਨ ਪੁੱਤ ਮਾਰੇ ਗਏ, ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਆਉਣ ਵਾਲੀ ਸਰਕਾਰ ਤੁਸੀਂ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ। ਉੱਪਰ ਸ੍ਰੀ ਨਰਿੰਦਰ ਮੋਦੀ ਦੀ ਸਰਕਾਰ ਹੈ, ਪੰਜਾਬ ਨੂੰ ਹੋਰ ਵੀ ਡਿਵੈਲਪਮੈਂਟ ਕੀਤਾ ਜਾ ਸਕਦਾ, ਇਹਨਾਂ ਚਿੱਟਿਆਂ ਵਾਲਿਆਂ ਤੋਂ, ਗੁੰਡਾਗਰਦੀ ਤੋਂ ਬਚਾਇਆ ਜਾ ਸਕਦਾ। ਤਾਂ ਇੱਕੋ ਹੀ ਸਰਕਾਰ ਆ ਭਾਰਤੀ ਜਨਤਾ ਪਾਰਟੀ ਦੀ। ਇੱਕ ਵਾਰ ਫੇਰ ਮੈਂ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦਾ ਤੇ ਉਹਨਾਂ ਲੋਕਾਂ ਦਾ ਜੋ ਦਿੱਲੀ ਵਾਲਿਆਂ ਦਾ ਖਾਸ ਕਰਕੇ ਜਿਨ੍ਹਾਂ ਨੇ ਸਹੀ ਸੋਚ ਨੂੰ ਵੋਟ ਪਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਆ। ਮੈਂ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਕਰਦਾ।
ਭਾਰਤੀ ਜਨਤਾ ਪਾਰਟੀ। ਕੀ ਕਹਿਣਾ ਚਾਹੋਗੇ ਜੀ, ਸਰਕਾਰ ਬਣੀ ਹੈ ਮੋਦੀ ਦੀ?
ਮੋਦੀ ਦੀ ਸਰਕਾਰ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ, ਉਹ ਸਮਝ ਚੁੱਕੇ ਹੈ ਵੀ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਹਰ ਥਾਂ ਤੇ ਜੇ ਤਰੱਕੀ ਹੋ ਸਕਦੀ ਹੈ ਤਾਂ ਸਿਰਫ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਯੋਗ ਅਗਵਾਈ ਵਿੱਚ ਹੀ ਹੋ ਸਕਦੀ ਹੈ। ਜਿਸ ਤਰੀਕੇ ਨਾਲ ਦਿੱਲੀ ਦੇ ਲੋਕਾਂ ਨੂੰ ਝੂਠ ਬੋਲ ਕੇ ਆਮ ਆਦਮੀ ਪਾਰਟੀ ਦੀ ਝਾੜੂ ਸਰਕਾਰ ਬਣੀ ਸੀ, ਉਹਨਾਂ ਨੇ ਝੂਠ ਬੋਲਣ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਜਗ੍ਹਾ ਜਗ੍ਹਾ ਸ਼ਰਾਬ ਦੇ ਠੇਕੇ, ਜਗ੍ਹਾ ਜਗ੍ਹਾ ਭੂ ਮਾਫੀਆ, ਜਗ੍ਹਾ ਜਗ੍ਹਾ ਦਿੱਲੀ ਨੂੰ ਕਰਜ਼ੇ ਦੀ ਤਰਜ਼ ਧਕੇਲਣਾ। ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਝੂਠ ਬੋਲ ਕੇ ਸਰਕਾਰ ਆਈ ਸੀ, ਚਾਹੇ ਉਹ ਮਾਈਨਿੰਗ ਦਾ ਮੁੱਦਾ ਹੋਵੇ, ਚਾਹੇ ਨਸ਼ਿਆਂ ਦਾ ਮੁੱਦਾ ਹੋਵੇ, ਚਾਹੇ ਉਹ ਲਾਅ ਐਂਡ ਆਰਡਰ ਦਾ ਮੁੱਦਾ ਹੋਵੇ, ਜੋ ਵੀ ਝੂਠ ਬੋਲ ਕੇ ਸਰਕਾਰ, ਝੂਠ ਬੋਲਣ ਲੱਗੇ ਤਾਂ ਇਹਨਾਂ ਦੇ ਘਰ ਦਾ ਕੋਈ ਜਾਂਦਾ ਨਹੀਂ, 1000 ਰੁਪਏ ਮਹੀਨਾ ਦੇਵਾਂਗੇ, ਜੇਬ ਚੋਂ ਦੇਣਾ। ਇਹਨਾਂ ਨੇ 2 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਤਾਂ ਪੰਜਾਬ ਸਰਕਾਰ ਨੂੰ ਹੁਣ ਕੰਗਾਲੀ ਦੇ ਰਾਹ ਤੇ ਲੈ ਕੇ ਆ ਚੁੱਕੇ ਹੈ, ਸਿਰਫ ਆਪਦੇ ਨਾਕਾਮ ਨੀਤੀਆਂ ਕਰਕੇ। ਤਾਂ ਜਿਸ ਤਰ੍ਹਾਂ ਲੋਕਾਂ ਨੂੰ ਸਮਝ ਆ ਰਹੀ ਹੈ, ਉਹ ਪ੍ਰਦੇਸ਼ ਲਗਾਤਾਰ ਮੋਦੀ ਦੀ ਯੋਗ ਅਗਵਾਈ ਵਿੱਚ ਡਬਲ ਇੰਜਨ ਦੀ ਸਰਕਾਰ ਬਣਾਉਣ ਵਾਲੇ ਪਾਸੇ ਜਾ ਰਿਹਾ। ਔਰ ਅਸੀਂ ਵੀ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ, ਆਉਣ ਵਾਲੇ ਟਾਈਮ 'ਚ ਪੰਜਾਬ ਨੂੰ ਜੇ ਕੰਗਾਲ ਮੁਕਤ ਤੋਂ ਬਚਾਉਣਾ ਹੈ, ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਯੋਗ ਅਗਵਾਈ ਵਾਲੀ ਸਕੀਮ ਹੈ, ਜੋ ਯੋਗ ਅਗਵਾਈ ਦੇ ਸਕਦੇ ਹੈ, ਤੁਸੀਂ ਪੰਜਾਬ ਵਿੱਚ ਵੀ ਭਾਜਪਾ ਦੀ ਸਰਕਾਰ ਲਿਆਓ। ਅਸੀਂ ਦਾਅਵਾ ਵੀ ਕਰਦੇ ਹਾਂ, ਵਾਅਦਾ ਵੀ ਕਰਦੇ ਹਾਂ, ਪੰਜਾਬ ਨੂੰ ਖੁਸ਼ਹਾਲੀ ਦੇ ਰਾਹ ਤੇ ਸਿਰਫ ਭਾਜਪਾ ਸਰਕਾਰ ਹੀ ਲੈ ਕੇ ਆ ਸਕਦੀ।
ਭਾਜਪਾ ਲਿਆਓ ਪੰਜਾਬ।
ਮੋਦੀ, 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 ਮੋਦੀ।